ਸਰਕਾਰ ਨੇ ਬੈਰੀਕੇਡਸ ਲਗਾਏ ਨੇ, ਤੁਸੀਂ ਨਹੀਂ ਲਗਾਏ। ਤੋ ਮੈਂ ਇਸ ਚੀਜ਼ ਨੂੰ ਮੰਨਦਾ ਆ ਕਿ ਸਾਡੇ ਕਿਸਾਨ ਨੇ, ਜਿੰਨੇ ਵੀ ਭਰਾ ਨੇ ਸਾਡੇ, ਉਹ ਸਾਰੇ ਇੱਕ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਜਿਹੜਾ ਆਪਣਾ ਰੋਸ ਧਰਨਾ ਉਹਨੂੰ ਲਗਾਉਂਦੇ ਨੇ ਔਰ ਆਪਣੀ ਮੰਗ ਜਿਹੜੀ ਆ ਉਹ ਸਰਕਾਰਾਂ ਅੱਗੇ ਰੱਖਦੇ ਨੇ, ਜਾਇਜ਼ ਮੰਗਾਂ ਸਰਕਾਰਾਂ ਅੱਗੇ ਰੱਖਦੇ ਨੇ। ਔਰ ਮੈਂ ਇਹ ਚੀਜ਼ 'ਚ ਤੁਹਾਡੇ ਨਾਲ ਆ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਪਹਿਲਾਂ ਨਹੀਂ ਤੁਹਾਡੀ ਕੋਈ ਗੱਲ ਪਹੁੰਚਾਈ। ਮੈਂ ਹਰ ਟਾਈਮ ਤੇ ਜੋ ਵੀ ਤੁਸੀਂ ਜਦੋਂ ਵੀ ਮੈਨੂੰ ਮੈਮੋਰੰਡਮ ਦੇ ਕੇ ਗਏ ਹੋ, ਮੈਂ ਉਹ ਤਕਰੀਬਨ ਸਰਕਾਰ ਤੱਕ ਪਹੁੰਚਾਇਆ। ਔਰ ਮੈਂ ਇੱਕ ਗੱਲ ਇਹ ਵੀ ਕਹਿ ਦਿੰਦਾ ਕਿ ਸਾਡੇ ਸਰਕਾਰ ਦੇ ਚਾਹੇ ਤੁਹਾਡੇ ਸੀਐਮ ਸਾਹਿਬ ਨਾਲ ਕੁਝ ਮਤਭੇਦ ਹੋ ਗਏ ਨੇ ਜਾਂ ਕੁਝ ਵੀ ਹੈ, ਪਰ ਸੀਐਮ ਸਾਹਿਬ ਨੇ ਕਦੀ ਵੀ ਕਿਸਾਨ ਜਥੇਬੰਦੀਆਂ ਵਿਰੁੱਧ ਕੋਈ ਗੱਲ ਨਹੀਂ ਸੁਣੀ। ਅਸੀਂ ਮੀਟਿੰਗ ਦੇ ਵਿੱਚ ਵੀ ਕਦੀ ਕੋਈ ਐਮਐਲਏ ਨੇ ਕੁਝ ਇਦਾਂ ਦਾ ਕਹਿ ਵੀ ਦਿੱਤਾ ਨਹੀਂ ਫਲਾਣੇ ਥਾਂ ਤੇ ਧਰਨੇ ਲਾਉਂਦੇ ਆ, ਉਹਨਾਂ ਨੇ ਇੱਕੋ ਹੀ ਗੱਲ ਕਹੀ ਵੀ ਉਹਨਾਂ ਦਾ ਹੱਕ ਬਣਦਾ, ਅਗਰ ਉਹ ਨਹੀਂ ਧਰਨੇ ਲਾਉਣਗੇ ਤਾਂ ਤੁਹਾਨੂੰ ਜਾਗ ਕਿੱਦਾਂ ਆਏਗੀ? ਇਹ ਉਹਨਾਂ ਦੇ ਵਰਡ ਨੇ।
ਜਨਾਬ, ਇੱਕ ਮਿੰਟ। ਜਦੋਂ ਚੰਡੀਗੜ੍ਹ ਪੰਜ ਪੰਜ ਤਰੀਕ ਨੂੰ ਆਪਾਂ ਜਾ ਰਹੇ ਸੀ, ਫਿਰ ਪੰਜਾਬ ਸਰਕਾਰ ਨੇ ਕਿਉਂ ਸਾਡੇ ਬੰਦੇ ਅਰੈਸਟ ਕੀਤੇ? ਕਿਹੜੀ ਗੱਲੋਂ ਕੀਤੇ? ਅਸੀਂ ਤੇ ਸਾਈਡ ਤੇ ਇੱਕ ਤੇ ਜਾ ਕੇ ਬਹਿ ਕੇ ਆਪਣਾ ਪ੍ਰੋਡਕਟ ਕਰਨਾ ਸੀ। ਕਿਹੜੀ ਗੱਲੋਂ ਰਾਤ ਛਾਪੇ ਮਾਰ ਕੇ ਚੱਕੇ ਗਏ? ਇਹ ਪੰਜਾਬ ਸਰਕਾਰ ਦੀ ਕੀ ਕਿਹੜੀ ਨੀਤੀ ਸੀ ਕਿ ਇਹਨਾਂ ਨੂੰ, ਕਿਸਾਨਾਂ ਨੂੰ ਚੁੱਕਿਆ ਗਿਆ? ਕਿਉਂ ਚੁੱਕਿਆ ਗਿਆ? ਵਜ੍ਹਾ ਕੀ ਸੀ? ਇਹ ਸਰਕਾਰ ਕਿਉਂ ਕਰਦੀ ਇੱਦਾਂ?
ਕੋਈ ਆ ਦੇਖੋ, ਮੈਂ ਇਸ ਚੀਜ਼ ਦੇ ਬਾਰੇ ਕਿਉਂਕਿ ਪੂਰੀ ਜਾਣਕਾਰੀ ਸਾਡੀ ਹੋਣੀ ਜ਼ਰੂਰੀ ਹੈ। ਚੁੱਕ ਕੇ ਡਿਟੇਨ ਕੀਤਾ, ਕੋਈ ਐਫ ਆਈ ਆਰ ਦਰਜ ਕੀਤੀ?
ਲੇਕਿਨ ਸਰ, ਉਹ ਜਿਹੜੀ ਜਿਹੜੀ ਸਰ ਵਜ੍ਹਾ
ਕੋਈ ਐਫ I R ਨਹੀਂ ਨਾ ਦਰਜ ਕੀਤੀ ਜੀ? ਕਿ ਕੀਤੀ ਐਫ ਆਈ ਆਰ ਦਰਜ?
ਸੱਤ ਇਕਵੰਜਾ।
ਸੱਤ ਇਕਵੰਜਾ ਨੇ ਕੀ ਹੈ? ਸੱਤ ਇਕਵੰਜਾ ਤਾਂ ਦੇਖੋ ਮਾੜੀ ਮੋਟੀ ਤੁਹਾਡੀ ਬਾਲ ਤੇ ਇੱਕ ਮੁਲਾਜ਼ਮ ਦੇ ਨਾਲ ਵੀ ਮਾੜੀ ਮੋਟੀ ਹੋ ਜਾਂਦੀ ਆ।
ਤੁਸੀਂ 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 ਜਨਾਬ ਆਪ ਤੁਸੀਂ ਇੱਕ ਮਿੰਟ ਸਰ, ਇੱਕ ਸਵਾਲ, ਇੱਕ ਇੱਕ ਸਵਾਲ ਸਰ, ਸਾਡਾ ਇੱਕ ਸਵਾਲ ਆ ਕਿ ਅਸੀਂ ਤਾਂ, ਤੁਸੀਂ ਆਪ ਹੀ ਕਿਹਾ ਕਿ ਪ੍ਰੋਟੈਕਟ ਕਰਨ ਤੁਹਾਡੀ ਜਾਇਜ਼ ਮੰਗ ਹੈ, ਤੇ ਅਸੀਂ ਉੱਥੇ ਪ੍ਰੋਟੈਕਟ ਕਰਨ ਜਾ ਰਹੇ ਸੀ, ਸਾਨੂੰ ਕਿਉਂ ਰੋਕਿਆ ਗਿਆ?
ਉਹ ਤੋਂ ਉਹ ਵੀ ਉਹ ਵੀ ਸੱਤ ਇਕਵੰਜਾ ਵੀ ਡਿਸਚਾਰਜ ਹੋ ਗਈਆਂ ਨੇ, ਉਹ ਵੀ ਖਤਮ ਹੋ ਗਈਆਂ ਨੇ।
ਅਸੀਂ ਸਾਈਡ ਤੇ ਬਹਿਣਾ ਸੀ, ਅਸੀਂ ਪਬਲਿਕ ਨੂੰ ਤੰਗ ਨਹੀਂ ਕਰਦੇ, ਕਿਉਂਕਿ ਪਬਲਿਕ ਸਾਰੀ ਸਾਡੇ ਨਾਲ, ਹਰ ਇੱਕ ਪਬਲਿਕ, ਕੋਈ ਦੁਕਾਨਦਾਰ ਪੁੱਛ ਲਓ, ਵਪਾਰੀ ਪੁੱਛ ਲਓ, ਹਰ ਇੱਕ ਵਪਾਰੀ ਤੁਹਾਡੀ ਸਰਕਾਰ ਤੋਂ ਤੰਗ ਹੈ, ਬਹੁਤ ਜ਼ਿਆਦਾ ਤੰਗ ਹੈ। ਚੀਕਾਂ ਮਾਰ ਰਹੇ ਆ ਲੋਕ, ਇੰਨਾ ਕਿ ਜ਼ਿਆਦਾ ਮਤਲਬ ਲੋਕਾਂ ਦੇ ਪ੍ਰਭਾਵ ਪਿਆ ਹੈ ਤੁਹਾਡੀ ਸਰਕਾਰ ਦੇ ਨਾਲ, ਕਿਉਂਕਿ ਨਸ਼ੇ ਦੇ ਉੱਤੇ ਸਾਰੇ ਲੋਕ ਲੱਗ ਗਏ ਨੇ। ਕਿੰਨਾ ਨਸ਼ਾ ਇਸ ਪੰਜਾਬ ਦੇ ਵਿੱਚ ਆ ਗਿਆ, ਤੁਹਾਨੂੰ ਵੀ ਪਤਾ ਤੇ ਤੁਹਾਡੀ ਪੁਲਿਸ ਨੂੰ ਵੀ ਪਤਾ, ਲੇਕਿਨ ਇਹ ਕਾਰਵਾਈ ਕਿਉਂ ਨਹੀਂ ਕਰਦੇ? ਜਦੋਂ ਸਾਨੂੰ ਅਸੀਂ ਆਪਣਾ ਪ੍ਰੋਡਕਟ ਕਰਨ ਜਾ ਰਹੇ ਹਾਂ, ਸਾਨੂੰ ਕਿਉਂ ਰੋਕਿਆ ਜਾਂਦਾ? ਕੀ ਵਜ੍ਹਾ ਹੈ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਕਿ ਤੁਹਾਡੇ ਸੀਐਮ ਸਾਹਿਬ ਨਾਲ ਜਾਂ ਕਿਸੇ ਤਰੀਕੇ ਨਾਲ ਪ੍ਰਸ਼ਾਸਨ ਨਾਲ ਥੋੜੇ ਬਹੁਤੇ ਮਤਭੇਦ ਹੋ ਗਏ ਨੇ, ਪਰ ਉਹ ਕੋਈ ਸੀਰੀਅਸ ਮੈਟਰ ਨਹੀਂ ਹੈ। ਅਸੀਂ ਉਸ ਚੀਜ਼ ਨੂੰ ਲਈਏ ਕਿ ਬਹੁਤ ਸੀਰੀਅਸ ਮੈਟਰ ਹੈ ਤੇ ਛੋਟੀਆਂ ਮੋਟੀਆਂ ਗੱਲਾਂ ਪਬਲਿਕ ਸਾਡੀਆਂ ਵੀ ਐਮਐਲਏ ਦੀ ਵੀ ਚੱਲਦੀ ਰਹਿੰਦੀ ਹੈ ਪ੍ਰਸ਼ਾਸਨ ਦੇ ਨਾਲ, ਮਾੜੀ ਮੋਟੀ ਤਾਂ ਹਰ ਇੱਕ ਦੀ ਚੱਲਦੀ ਰਹਿੰਦੀ ਹੈ। ਸੋ ਇਸ ਚੀਜ਼ ਨੂੰ ਇੰਨਾ ਸੀਰੀਅਸ ਨਹੀਂ ਲੈਣ ਦੀ ਲੋੜ। ਔਰ ਰਹੀ ਗੱਲ ਨਸ਼ਿਆਂ ਦੀ, ਔਰ ਤੁਹਾਡੇ ਸਾਹਮਣੇ ਸਰਕਾਰ ਨਸ਼ਿਆਂ ਦੇ ਉੱਤੇ ਕਿੰਨੀ ਇਸ ਟਾਈਮ ਹੋਈ ਪਈ ਹੈ। ਹੁਣ ਦੇਖਿਓ ਤੁਸੀਂ, ਕੁਝ ਜਥੇਬੰਦੀਆਂ ਨੇ ਆਵਾਜ਼।